ਫ਼ਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਬੀਤੀ ਰਾਤ 12:30 ਵਜੇ ਦੇ ਕਰੀਬ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ਪੁਰ ਖਾਈ ਫੇਮੇ ਕੇ ਨੇੜੇ ਪੁਲ ਦੇ ਲਾਗੇ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਦੋ ਕਾਰਾਂ ਆਪਸ ਦੇ ਵਿੱਚ ਕਿਵੇਂ ਟਕਰਾਉਂਦੀਆਂ ਨੇ ਤੇ ਕਿੰਨੇ ਲੋਕ ਜ਼ਖਮੀ ਹੋ ਗਏ ਤੇ ਕਿੰਨੇ ਲੋਕਾਂ ਦੀ ਮੌਤ ਹੋ ਗਈ ਐਕਸੀਡੈਂਟ ਦੇ ਵਿੱਚ। ਪੂਰੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਦਿੰਦੇ ਹੈਗੇ ਆ। ਇਹ ਤਸਵੀਰਾਂ ਜਿਹੜੀਆਂ ਨੇ ਬੀਤੀ ਰਾਤ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ। ਇਸ ਸਬੰਧ ਦੇ ਵਿੱਚ ਸਾਡੇ ਨਾਲ ਫੋਨ ਲਾਈਨ ਤੇ ਗੁਰਪ੍ਰੀਤ ਸਿੰਘ ਹੋਰੀ, ਜਿਹੜੇ 108 ਐਂਬੂਲੈਂਸ ਚਲਾਉਂਦੇ ਆ, ਉਹ ਜੁੜ ਚੁੱਕੇ ਆ, ਜਿਹੜੇ ਮੌਕੇ ਤੇ ਪਹੁੰਚਦੇ ਆ, ਚਸ਼ਮਦੀਦ ਗਵਾਹ ਨੇ ਇਸ ਪੂਰੇ ਮਾਮਲੇ ਦੇ, ਕਿਵੇਂ ਐਕਸੀਡੈਂਟ ਹੋਇਆ, ਕਿਵੇਂ ਜ਼ਖਮੀਆਂ ਨੂੰ ਕੀ ਹਾਲਾਤ ਸਨ, ਹਸਪੀਟਲ ਕਿੱਦਾਂ ਭੇਜਿਆ ਗਿਆ। ਗੁਰਪ੍ਰੀਤ ਸਿੰਘ ਹੋਰੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ। ਗੁਰਪ੍ਰੀਤ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ, ਕੀ ਘਟਨਾ ਵਾਪਰੀ ਹੈ, ਕਿੱਥੋਂ ਗੱਡੀਆਂ ਆ ਰਹੀਆਂ ਸੀ, ਕੌਣ ਕੌਣ ਸਨ, ਕਿੰਨੇ ਲੋਕ ਫੱਟੜ ਹੋਏ, ਕਿੰਨੇ ਲੋਕ ਜਿਹੜੇ ਆ ਮੌਤ ਦੇ ਮੂੰਹ ਚਲੇ ਗਏ?
ਸਰ, ਇਹ ਨਾ ਰਾਤ ਬਹੁਤ ਮੰਦਭਾਗੀ, ਜਿਹੜੀ ਤੁਸੀਂ ਕਹਿੰਦੇ ਹੁੰਦੇ ਹੋ ਵੀ ਬੰਦੇ ਖਾਣੀ ਸੜਕ, ਰਾਤ ਫੇਰ ਦੋ, ਮਤਲਬ ਕਿ ਇਹਦੇ ਵਿੱਚ ਦੋ ਵਿਅਕਤੀ ਮੌਤ ਹੋ ਚੁੱਕੀ ਹੈ। ਇਹ ਰਾਤ ਵੀਰ ਮਹਿਮੇ ਦੇ ਸੀ, ਉਹ ਮਤਲਬ ਆਪਦੀ ਬੇਟੀ ਨੂੰ ਚੜਾ ਕੇ ਏਅਰਪੋਰਟ ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਉਹ ਖਾਈ ਦੇ ਮਤਲਬ ਪੁਲ ਉਤਰਦਿਆਂ ਨਾਲ ਹੀ ਜਿਹੜਾ ਆਪਣਾ ਢਾਬਾ ਬਣਿਆ ਹੋਇਆ, ਉੱਥੇ ਐਕਸੀਡੈਂਟ ਹੋਇਆ ਜੀ।
ਜੀ, ਤੇ ਕਿੰਨੇ ਲੋਕ ਫੱਟੜ ਹੋਏ ਆ ਗੁਰਪ੍ਰੀਤ?
ਤਿੰਨ ਲੋਕ ਫੱਟੜ ਹੋਏ ਜੀ।
ਹਾਂਜੀ?
ਤਿੰਨ ਫੱਟੜ ਹੋ ਗਏ ਸਰ।
ਤਿੰਨ ਲੋਕ ਫੱਟੜ ਹੋਏ ਤੇ ਮੌਤ ਕਿੰਨੇ ਹੋ ਜਾਣ ਦਾ ਸਮਾਚਾਰ ਸਾਹਮਣੇ ਆ ਰਿਹਾ?
ਦੋ ਦੀ ਪੁਸ਼ਟੀ ਮਤਲਬ ਹੋ ਗਈ ਆ, ਦੋ ਜਣਿਆਂ ਦੀ ਡੈੱਡ ਹੋ ਗਈ, ਦੋ ਜਣੇ।
ਦੋ ਜਣੇ। ਤੇ ਇੱਕ ਜਿੱਦਾਂ ਤੁਸੀਂ ਮਹਿਮਨ ਦੱਸ ਰਹੇ ਹੋ, ਦੂਜੀ ਕਾਰ ਕਿੱਥੋਂ ਦੀ ਸੀ?
ਦੂਜੀ ਅਜੇ ਉਹਦੀ ਪੁਸ਼ਟੀ ਤੇ ਇਸ ਹੋਈ ਨਹੀਂ, ਵੈਸੇ ਉਹ ਕਹਿੰਦੇ ਖਿਲਚੀਆਂ, ਮਤਲਬ ਖਿਲਚੀਆਂ ਦੇ ਨੇੜੇ ਤੇੜੇ ਦੇ ਤੇ ਫਿਰੋਜ਼ਪੁਰ ਖਿਲਚੀਆਂ ਦੇ, ਹਾਂ।
ਤੇ ਗੁਰਪ੍ਰੀਤ ਜੀ, ਤੁਸੀਂ ਸਪੈਸ਼ਲ ਇੱਥੇ 108 ਲੈ ਕੇ ਪਹੁੰਚੇ ਸੀ ਜਾਂ ਹੋਰ ਕੰਮ ਜਾ ਰਹੇ ਸੀ, ਕਿਸ ਤਰ੍ਹਾਂ ਸੀ?
ਅਸੀਂ ਇੱਥੋਂ ਨਾ, ਇੱਥੋਂ ਰੈਫਰ ਲੈ ਕੇ ਗੁਰੂਸਰ ਤੋਂ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਵੇਖਿਆ, ਫਿਰ ਉੱਥੇ ਠੱਲ ਕੇ ਅਸੀਂ ਨਾਲ ਮਤਲਬ ਇਹਨਾਂ ਦੇ ਪੇਸ਼ੈਂਟ ਪਵਾਏ। ਸਾਡੀ ਜਿਹੜੀ ਦੂਸਰੀ ਐਂਬੂਲੈਂਸ ਸਾਡੀ ਫਿਰੋਜ਼ਪੁਰ ਵਾਲੀ ਸੀ, ਉਹ ਇੱਥੇ ਮੌਕੇ ਤੇ ਪਹੁੰਚ ਚੁੱਕੀਆਂ ਸੀ।
ਅੱਛਾ, ਫਸਟ ਏਡ ਤੁਹਾਡੇ ਵੱਲੋਂ ਦਿੱਤੀ ਗਈ ਹੈ, ਤੁਹਾਡੀ ਟੀਮ ਵੱਲੋਂ, ਚਾਹੇ 108 ਫਿਰੋਜ਼ਪੁਰ ਸੀ ਚਾਹੇ ਤੁਹਾਡੀ ਸੀ।
ਪਹੁੰਚਾਇਆ ਗਿਆ ਕੁਛ, ਮਤਲਬ ਕਿ ਵਿਦਾਹ ਵਾਲੀਆਂ ਗੱਡੀਆਂ ਆ ਕੇ ਉਹਨਾਂ ਨੂੰ ਘੇਰ ਕੇ ਤੇ ਅਸੀਂ ਮਤਲਬ ਜ਼ਖਮੀਆਂ ਨੂੰ ਉੱਥੋਂ ਤੱਕ ਪਹੁੰਚਦਾ ਕੀਤਾ ਜੀ।
ਕਿੰਨੇ ਵਜੇ ਦੀ ਘਟਨਾ ਹੈ ਰਾਤ, 12, 12:30 ਵਜੇ ਦੀ?
ਹਾਂ, 12:20 ਦੇ ਨੇੜੇ ਤੇੜੇ ਦੀ ਹੈ ਜੀ।
12:20 ਦੇ ਨੇੜੇ ਤੇੜੇ ਦੀ ਹੈ। ਧੰਨਵਾਦ ਗੁਰਪ੍ਰੀਤ ਜੀ, GURUHARSAHAI LIVE ਨੂੰ ਟਾਈਮ ਦੇਣ ਦੇ ਲਈ। ਇਹ ਸਨ
Thank you.
ਹਾਂ, ਇਹ ਸਾਨੂੰ ਗੁਰਪ੍ਰੀਤ ਸਿੰਘ ਹੋਰੀ 108 ਐਂਬੂਲੈਂਸ ਜਿਹੜੀ ਪ੍ਰਗਟ ਸਾਹਿਬ ਖੜਦੀ ਆ, ਇਹਨਾਂ ਵੱਲੋਂ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਗਈ। ਕੁਝ ਫੋਟੋ ਵੀਡੀਓ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ, ਇਹ ਫੋਟੋਆਂ ਤੁਸੀਂ ਦੇਖ ਸਕਦੇ ਹੋ, ਜਿਹੜੀ ਰਾਤ ਘਟਨਾ ਵਾਪਰੀ ਹੈਗੀ ਆ ਫਿਰੋਜ਼ਪੁਰ ਫਾਜ਼ਿਲਕਾ ਰੋਡ ਪਿੰਡ ਖਾਈ ਦੇ ਲਾਗੇ ਜਿਹੜਾ ਐਕਸੀਡੈਂਟ ਹੋਇਆ, ਉਹਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ। ਗੁਰਪ੍ਰੀਤ ਸਿੰਘ ਹੋਰੀ 108 ਐਂਬੂਲੈਂਸ ਚਲਾਉਂਦੇ ਆ, ਪ੍ਰਗਟ ਸਾਹਿਬ ਜਿਹੜੀ ਐਂਬੂਲੈਂਸ ਚੱਲਦੀ ਆ, ਇਹਨਾਂ ਵੱਲੋਂ ਸਾਨੂੰ ਜਿਹੜੀਆਂ ਤਸਵੀਰਾਂ ਤੇ ਨਾਲ ਵੀਡੀਓ ਜਿਹੜੀ ਆ ਉਹ ਉਪਲਬਧ ਕਰਵਾਈ ਗਈ, ਨਾਲ ਜਾਣਕਾਰੀ ਜਿਹੜੀ ਆ ਗੁਰਪ੍ਰੀਤ ਸਿੰਘ ਵੱਲੋਂ ਸਾਂਝੀ ਕੀਤੀ ਗਈ ਹੈ। ਦੋ ਕਾਰਾਂ ਦਾ ਰਾਤ ਜਿਹੜਾ ਐਕਸੀਡੈਂਟ ਹੋ ਜਾਂਦਾ, ਦੇਖ ਸਕਦੇ ਹੋ ਕਿਸ ਤਰੀਕੇ ਕਾਰਾਂ ਆਪਸ ਦੇ ਵਿੱਚ ਟਕਰਾਉਂਦੀਆਂ, ਕਿਵੇਂ ਲੋਕ ਜ਼ਖਮੀ ਹੁੰਦੇ ਆ, ਹਸਪਤਾਲ ਪਹੁੰਚਾਇਆ ਜਾਂਦਾ, ਦੋ ਦੀ ਮੌਤ ਹੋ ਜਾਂਦੀ ਵੀ ਜਿਹੜੀ ਪੁਸ਼ਟੀ ਹੈ ਉਹ ਗੁਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਹੈ ਵੀ ਹੋ ਚੁੱਕੀ ਹੈ। ਤੇ ਅਜੇ ਜਿਹੜੇ ਹਾਲਾਤ ਜਿਹੜੇ ਨੇ ਫਿਰੋਜ਼ਪੁਰ ਫਾਜ਼ਿਲਕਾ ਸੜਕ ਦੇ, ਉਹ ਸੁਖਾਵੇਂ ਨਹੀਂ ਰਹਿ ਗਏ ਆ। ਆਏ ਦਿਨ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਐਕਸੀਡੈਂਟ ਵਾਪਰਦੇ ਰਹਿੰਦੇ ਆ, ਲੋਕ ਮੌਤ ਦੇ ਮੂੰਹ ਦੇ ਵਿੱਚ ਜਾ ਰਹੇ ਹੈਗੇ ਆ। ਲਗਾਤਾਰ ਇਹ ਸੜਕ ਜਿਹੜੀ ਹੈ ਬੰਦੇ ਖਾਣੀ ਸੜਕ ਬਣ ਰਹੀ ਹੈ। ਲੋਕ ਹੁਣ ਇਹ ਗੱਲ ਕਹਿਣ ਲੱਗ ਗਏ ਕਿ ਇਹ ਬੰਦੇ ਖਾਣੀ ਸੜਕ ਨੇ ਕਿੰਨੇ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਕਿੰਨੇ ਲੋਕ ਜਿਹੜੇ ਹੈਗੇ ਆ ਇਸ ਐਕਸੀਡੈਂਟ ਦਾ ਸ਼ਿਕਾਰ।